ਦੁੱਖ ਨਿਵਾਰਨ ਸਾਹਿਬ ਜੀ ਦੇ ਦਰਸ਼ਨ ਕਰਵਾਏ ਸਨ। ਤੇ ਹੁਣ ਅਸੀਂ Jagbani ਟੀਮ ਪਹੁੰਚ ਚੁੱਕੀ ਹੈ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ, ਜਿਸ ਦੇ ਅਸੀਂ ਹੁਣ ਦਰਸ਼ਨ ਕਰਾਂਗੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਪਹੁੰਚ ਰਹੀਆਂ ਨੇ ਤੇ ਇਲਾਹੀ ਕੀਰਤਨ ਦਾ ਆਨੰਦ ਮਾਣਿਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਆਓ ਫਿਰ ਆਪਾਂ ਵੀ ਦਰਸ਼ਨ ਕਰਦੇ ਹਾਂ ਅੰਦਰਲੇ ਸੁਹਾਵਣੇ ਦ੍ਰਿਸ਼ਾਂ ਦੇ।
ਆਪਣੀ ਰਫ਼ਤਾਰ ਤੁਰਦਾ ਗਿਆ। ਸਤਿਗੁਰਾਂ ਦੇ ਵਿੱਦਿਆ ਦਾ ਪ੍ਰਬੰਧ ਵੀ ਕੀਤਾ ਗਿਆ। ਉਹਨਾਂ ਨੂੰ ਹਰ ਤਰ੍ਹਾਂ ਦੀ ਵਿੱਦਿਆ ਬਚਪਨ ਦੇ ਅੰਦਰ ਦਿੱਤੀ ਗਈ। ਫਿਰ ਬਾਬਾ ਗੁਰਦਿੱਤਾ ਜੀ, ਜਿਹੜੇ ਗੁਰੂ ਮਹਾਰਾਜ ਦੇ ਵੱਡੇ ਭਰਾਤਾ ਨੇ, ਕਿਉਂਕਿ ਪੰਜ ਭਰਾ ਨੇ, ਇੱਕ ਭੈਣ ਹੈ। ਪਹਿਲੇ ਹਨ ਬਾਬਾ ਗੁਰਦਿੱਤਾ ਜੀ, ਸੂਰਜਮਲ ਜੀ, ਅਨੀ ਰਾਏ ਜੀ ਤੇ ਅਟਲ ਰਾਏ ਜੀ। ਭੈਣ ਦਾ ਨਾਮ ਹੈ ਬੀਬੀ ਵੀਰੋ। ਤੇ ਖਿਆਲ ਕਰਿਓ, ਸਤਿਗੁਰੂ ਮਹਾਰਾਜ ਨੇ ਸਭ ਤੋਂ ਛੋਟੀ ਤੇ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਹੋਈ। ਭਾਵੇਂ ਉਹਨਾਂ ਨੂੰ ਵਿਆਹਣ ਵਾਸਤੇ ਬਟਾਲੇ ਦੇ ਅੰਦਰ ਗਏ, ਪਰ ਧਿਆਨ ਦੇਵਿਓ, ਬਰਾਤ ਚੜ੍ਹਨੀ ਤੇ ਵਿਦਵਾਨ ਕਹਿੰਦੇ ਨੇ ਪੁਸ਼ਾਕਾਂ ਸਾਰੇ ਪਰਿਵਾਰ ਨੇ ਨਵੀਆਂ ਸਵਾਈਆਂ, ਪਰ ਜਦੋਂ ਐਨ ਬਰਾਤ ਚੜ੍ਹਨ ਦਾ ਸਮਾਂ ਹੋਇਆ, ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨਵੇਂ ਬਸਤਰ ਪਾ ਕੇ ਬਾਹਰ ਨਿਕਲੇ। ਇੱਕ ਲੋੜਵੰਦ ਬੱਚਾ ਜਿਸ ਦੇ ਤਨ ਤੇ ਕੱਪੜੇ ਨਹੀਂ, ਜਿਹੜਾ ਬਾਰ-ਬਾਰ ਬਰਾਤ ਵੱਲ ਝੁਕਦਾ ਹੈ, ਉਹਨੂੰ ਲੋੜਵੰਦ ਜਾਣ ਕੇ ਉਸ ਦੀ ਲੋੜ ਪੂਰੀ ਕੀਤੀ। ਤਨ ਦੇ ਕੱਪੜੇ ਉਤਾਰ ਕੇ ਉਸ ਬੱਚੇ ਨੂੰ ਦੇ ਦਿੱਤੇ। ਬੱਚੇ ਨੇ ਤਨ ਤੇ ਕੱਪੜੇ ਧਾਰਨ ਕਰ ਲਏ, ਪਰ ਜਦੋਂ ਆਪ ਨੰਗੇ ਸਰੀਰ ਘਰ ਵਿੱਚ ਆਏ, ਮਾਤਾ ਨਾਨਕੀ ਜੀ ਕੁਝ ਗੁੱਸੇ ਹੋਣ ਲੱਗੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ ਜਿੱਥੇ ਬੀਬੀ ਭਾਗ ਕੌਰ ਜੀ ਦਾ ਜਨਮ, ਜਿਹਨੂੰ ਆਪਾਂ ਮਾਈ ਭਾਗੋ ਕਹਿੰਦੇ ਹਾਂ, ਉਸ ਘਰ ਦੇ ਅੰਦਰ ਆਨੰਦ ਕਾਰਜ ਬੀਬੀ ਵੀਰੋ ਦਾ ਕਰਨ ਤੋਂ ਬਾਅਦ ਸਤਿਗੁਰੂ ਮਹਾਰਾਜ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਗਏ। ਇੱਥੇ ਪਰਿਵਾਰ ਨੂੰ ਟਿਕਾਇਆ ਹਰਗੋਬਿੰਦਪੁਰੇ ਦੀ ਲੜਾਈ ਹੋਈ, ਉਸ ਤੋਂ ਸਾਧ ਸੰਗਤ ਜਲੰਧਰ ਦੇ ਸੂਬੇ ਨੂੰ ਚੜ੍ਹਾ ਕੇ ਲੈ ਆਇਆ ਤੇ ਮੁਕਾਬਲਾ ਹੋਇਆ। ਮੁਕਾਬਲੇ ਦੇ ਅੰਦਰ ਪੈਂਦੇ ਥਾਂ ਜਦੋਂ ਮਰਨ ਲੱਗਾ, ਸਤਿਗੁਰੂ ਮਹਾਰਾਜ ਨੇ ਤਲਵਾਰ ਦਾ ਵਾਰ ਕੀਤਾ ਤੇ ਉਹਨੇ ਇੱਕੋ ਗੱਲ ਕਹੀ, ਹਾਏ ਅੰਮਾ। ਤੇ ਸਤਿਗੁਰੂ ਕਹਿਣ ਲੱਗੇ, ਅੰਮਾ ਕਹਿਣ ਦਾ ਟਾਈਮ ਨਹੀਂ, ਹੁਣ ਅੱਲਾ ਕਹੋ ਤੇ ਤੇਰਾ ਜਨਮ ਮੁਸਲਮਾਨਾਂ ਦੇ ਘਰ ਵਿੱਚ ਹੋਇਆ ਹੈ, ਹੁਣ ਤੂੰ ਕਲਾਮ ਪੜ੍ਹ। ਤੇ ਆਖਣ ਲੱਗਾ, ਮਹਾਰਾਜ, ਤੁਹਾਡੀ ਤਲਵਾਰ ਹੀ ਮੇਰੇ ਵਾਸਤੇ ਕਲਮਾ ਹਨ, ਹੋਰ ਮੈਨੂੰ ਕਲਮਾ ਪੜ੍ਹਨ ਦੀ ਲੋੜ ਨਹੀਂ। ਤੇ ਧਿਆਨ ਦੇ ਦਿਓ, ਸਤਿਗੁਰੂ ਮਹਾਰਾਜ ਨੇ ਇੱਥੇ ਆਖਰੀ ਲੜਾਈ ਕਰਨ ਤੋਂ ਬਾਅਦ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ, ਜਿੱਥੇ ਬਾਬਾ ਗੁਰਦਿੱਤਾ ਜੀ ਨੂੰ ਪਹਿਲਾਂ ਭੇਜਿਆ, ਉਹਨਾਂ ਨੇ ਨਗਰ ਵਸਾਇਆ। ਸਤਿਗੁਰੂ ਮਹਾਰਾਜ ਇੱਥੇ ਪਹੁੰਚ ਗਏ ਨੇ, ਨਾਲ ਹੀ ਪਰਿਵਾਰ ਆ ਗਿਆ ਹੈ, ਪਰ ਧੀਰ ਮੱਲ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਠਹਿਰ ਗਿਆ। ਉੱਥੇ ਪਰਮੇਸ਼ਰ ਕੇ ਥਾਨ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੈ। ਉਧਰ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰ ਗਏ ਤੇ ਗੁਰੂ ਹਰਰਾਏ ਜੀ ਮਹਾਰਾਜ ਦੀ ਪਾਲਣਾ ਸਤਿਗੁਰੂ ਮਹਾਰਾਜ ਆਪਣੀ ਨਿਗਾਹ ਦੇ ਅੰਦਰ ਕਰਦੇ ਰਹੇ। ਜਦੋਂ ਪੰਜ ਭੂਤਕ ਚੋਲੇ ਦਾ ਤਿਆਗ ਕਰਨਾ ਹੈ, 1644 ਦੇ ਅੰਦਰ ਆਪਣੇ ਪੋਤਰੇ ਨੂੰ ਗੁਰਿਆਈ ਦੇਣ ਤੋਂ ਬਾਅਦ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾਲ ਹੀ ਮਾਤਾ ਨਾਨਕੀ ਜੀ ਤੇ ਨਾਲ
ਇਹ ਪਵਿੱਤਰ ਗੁਰੂ ਅਸਥਾਨ ਸ਼ਹੀਦ ਸ਼੍ਰੋਮਣੀ ਧਰਮ ਪੰਜਾਬ ਮਹਾਨ ਪਰਉਪਕਾਰੀ ਕਰ ਦੁੱਖਾ ਕਰਤਾ ਪਰ ਪੀਰ ਨਿਵਾਸੀ ਮਹਾਨ ਆਤਮਕ ਬਲਕਾਰੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅੰਤਿਮ ਚਰਨ ਕਵਲ ਪਰਸਨੀ ਯਾਤਰਾ ਦੇ ਪਵਿੱਤਰ ਚਰਨ ਧੁਰ ਦੀ ਪੁਰਨੂਰ ਨੂਰ ਯਾਦਗਾਰ ਹੈ। ਪਰ ਆਪ ਜੀ ਇੱਥੋਂ ਦਿੱਲੀ ਜਾ ਕੇ ਪਵਿੱਤਰ ਸੀਸ ਨੂੰ ਆਪ ਨਿਤਾਣੇ ਨਿਮਾਣੇ ਸੇਵਕਾਂ ਦੀ ਪ੍ਰਾਣ ਰੱਖਿਆ ਕਰਨ ਤੇ ਹਿੱਤ ਨਿਸ਼ਾਵਰ ਕਰਕੇ ਔਰੰਗਜ਼ੇਬੀ ਜ਼ੁਲਮ ਹੜ੍ਹ ਨੂੰ ਬੰਨ੍ਹ ਲਾਇਆ ਸੀ। 11 ਹਾੜ ਸੰਮਤ 1732 ਬਿਕਰਮੀ ਨੂੰ ਸ੍ਰੀ ਗੁਰੂ ਸਤਿਗੁਰੂ ਜੀ ਨੇ ਪਾਤਸ਼ਾਹੀ ਨੌਵੀਂ ਦੀਵਾਨ ਭਾਈ ਮਤੀ ਦਾਸ ਜੀ, ਭਾਈ ਗੁਰਦਿੱਤਾ ਜੀ, ਬੁੱਢੇ ਕੇ ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ ਆਦਿ ਸਿੱਦਕੀ ਸਿੱਖਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਤੋਂ ਸਵਾਰ ਹੋ ਕੇ ਕੀਰਤਪੁਰ, ਭਰਤਪੁਰ, ਰੋਪੜ, ਮਕਾਰ, ਕਬੂਲਪੁਰ, ਕਨਹੇੜੀ ਆਦਿ ਪਿੰਡਾਂ ਵਿੱਚੋਂ ਉਤਰ ਕੇ ਅਨੇਕ ਪਤਿਤਾਂ ਨੂੰ ਆਤਮਿਕ ਕਲਿਆਣ, ਬ੍ਰਹਮ ਗਿਆਨ ਦਾ ਮਹਾਦਾਨ ਬਖਸ਼ਦੇ ਹੋਏ ਆਪਣੇ ਮੁਰੀਦ ਸੈਫ ਅਲੀ ਖਾਨ ਦੇ ਪ੍ਰੇਮ ਦੇ ਖਿੱਚੇ ਹੋਏ 16 ਹਾੜ ਨੂੰ ਜਿੱਥੇ ਗੁਰਦੁਆਰਾ ਸਾਹਿਬ ਬਹਾਦਰਗੜ੍ਹ ਹੈ ਵਿੱਚ ਆ ਬਿਰਾਜੇ ਤੇ 3 ਮਹੀਨੇ ਬੜੇ ਪ੍ਰੇਮ ਭਗਤੀ ਭਾਵ ਦੇ ਨਾਲ ਸੈਫ ਅਲੀ ਖਾਨ ਨੇ ਸੇਵਾ ਦਾ ਲਾਭ ਪ੍ਰਾਪਤ ਕੀਤਾ। ਆਪ ਚੁਮਾਸੇ ਦੇ 3 ਮਹੀਨੇ ਇੱਥੇ ਰਹਿ ਕੇ ਨਾਮਦਾਨ, ਇਸ਼ਨਾਨ ਤੇ ਕਾਮਨਾ ਪੂਰਨ ਹੋਣ ਦਾ ਵਰ ਬਖਸ਼ ਕੇ 17 ਅੱਸੂ ਨੂੰ ਆਪ ਵਿਦਾ ਹੋ ਕੇ ਕਾਇਮਪੁਰ ਬਿਲਾਸਪੁਰ ਦੇ ਵਿਚਕਾਰ ਜਿੱਥੇ ਗੁਰਦੁਆਰਾ ਮੋਤੀ ਬਾਗ ਸਾਹਿਬ ਸੁਭਾਏਮਾਨ ਹੈ, ਇੱਥੇ ਆ ਕੇ ਗੁਰੂ ਸਾਹਿਬ ਨੇ ਆਰਾਮ ਫਰਮਾਇਆ। ਉਸ ਤੋਂ ਸਮਾਣੀ ਮੁਹੰਮਦ ਬਖਸ਼ ਦੀ ਹਵੇਲੀ ਵਿੱਚ ਕਈ ਦਿਨ ਪਠਾਨ ਦੇ ਪ੍ਰੇਮ ਵਸ ਹੋ ਕੇ ਦਰਸ਼ਨ ਦਿੱਤੇ। ਫਿਰ ਚੀਕੇ, ਕੈਥਲ, ਕਨੋੜ, ਘਰ ਜੀਂਦ ਅਤੇ ਨਗਰਾਂ ਵਿੱਚੋਂ ਹੋ ਕੇ ਬੇਅੰਤ ਪ੍ਰੇਮੀਆਂ, ਦਰਸ਼ ਤੇ ਚਰਨ ਪ੍ਰੇਮ ਦੇ ਪਿਆਸੇ ਚਾਤਰਿਕਾਂ ਨੂੰ ਸਤਨਾਮ ਉਪਦੇਸ਼ ਰੂਪੀ ਸ਼ਾਸਤਰ ਸੁਧਾ ਕਰਦੇ ਹੋਏ ਆਗਰੇ ਵਿੱਚ ਦਿੱਲੀ ਜਾ ਬਿਰਾਜੇ, ਜਿੱਥੇ 13 ਮੱਘਰ ਸੁਦੀ ਪੰਚਮੀ ਸੰਨ 1732 ਬਿਕਰਮੀ ਦਿਨ ਵੀਰਵਾਰ ਤੋਂ ਪਹਿਲ ਚੜ੍ਹੇ। ਆਪ ਜੀਓ ਧਰਮ ਹੇਤ ਸਾਕਾ ਕਰ ਦਰ ਦਿਖਾਇਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਇਹ ਸੀ ਗੁਰੂ ਸਾਹਿਬ ਜੀ ਦਾ ਇਤਿਹਾਸ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ ਹੈ, ਗੂਜਰੀ ਮਹੱਲਾ ਪੰਜਵਾਂ। ਹਰ ਧਨ ਜਾਪ ਹਰ ਧਨ ਤਾਪ ਹਰ ਭੋਜਨ ਪਾਇਆ, ਨਿਮਖ ਨਾ ਬਿਸਰਿਓ ਮਨ ਤੇ ਹਰ ਹਰ ਸਾਧ ਸੰਗਤ ਮਹਿ ਪਾਇਆ।
ਤੇਰਾ ਪਰਵਾਸਾ, ਤੇਰਾ ਪਰਵਾਸਾ, ਤੇਰਾ ਪਰਵਾਸਾ।
ਤੇਰਾ ਪਰਵਾਸਾ, ਤੇਰਾ ਪਰਵਾਸਾ, ਤੇਰਾ ਪਰਵਾਸਾ, ਤੇਰਾ ਪਰਵਾਸਾ।
ਜਨ ਕੋ ਪ੍ਰਭ ਆਪਣੇ ਕਾ ਤਾਣ, ਜਨ ਕੋ ਪ੍ਰਭ ਆਪਣੇ ਕਾ ਤਾਣ।
ਜਨ ਕੋ ਪ੍ਰਭ ਆਪਣੇ ਕਾ ਤਾਣ, ਜਨ ਕੋ ਪ੍ਰਭ ਆਪਣੇ ਕਾ ਤਾਣ।
ਜੋ ਤੂੰ ਕਰੈ ਕਰਾਵੈ ਸੁਆਮੀ, ਜੋ ਤੂੰ ਕਰੈ ਕਰਾਵੈ ਸੁਆਮੀ।
ਜੋ ਤੂੰ ਕਰੈ ਕਰਾਵੈ ਸੁਆਮੀ, ਜੋ ਤੂੰ ਕਰੈ ਕਰਾਵੈ ਸੁਆਮੀ।
ਤਾ ਮਸਲਤ ਪਰਵਾਨ, ਤਾ ਮਸਲਤ ਪਰਵਾਨ।
ਤਾ ਮਸਲਤ ਪਰਵਾਨ, ਤਾ ਮਸਲਤ ਪਰਵਾਨ।
ਪਤ ਪਰਮੇਸ਼ਰ ਗਤ ਨਾਰਾਇਣ, ਪਤ ਪਰਮੇਸ਼ਰ ਗਤ ਨਾਰਾਇਣ।
ਪਤ ਪਰਮੇਸ਼ਰ ਗਤ ਨਾਰਾਇਣ, ਪਤ ਪਰਮੇਸ਼ਰ ਗਤ ਨਾਰਾਇਣ।
ਧੰਨ ਗੋਪਾਲ ਗੁਣ ਸਾਖੀ, ਧੰਨ ਗੋਪਾਲ ਗੁਣ ਸਾਖੀ।
ਧੰਨ ਗੋਪਾਲ ਗੁਣ ਸਾਖੀ, ਧੰਨ ਗੋਪਾਲ ਗੁਣ ਸਾਖੀ।
ਚਰਨ ਚਰਨ ਨਾਨਕ ਦਾਸ ਹਰ ਹਰ, ਚਰਨ ਚਰਨ ਨਾਨਕ ਦਾਸ ਹਰ ਹਰ।
ਚਰਨ ਚਰਨ ਨਾਨਕ ਦਾਸ ਹਰ ਹਰ, ਚਰਨ ਚਰਨ ਨਾਨਕ ਦਾਸ ਹਰ ਹਰ।
ਸੰਤੀ ਏ ਬਿਧ ਜਾਤੀ, ਸੰਤੀ ਏ ਬਿਧ ਜਾਤੀ।
ਸੰਤੀ ਏ ਬਿਧ ਜਾਤੀ, ਸੰਤੀ ਏ ਬਿਧ ਜਾਤੀ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਘਰ ਬਾਰ ਤੇਰਾ ਪਰਵਾਸਾ,
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।
ਸੱਚਖੰਡ ਵਸੈ ਨਿਰੰਕਾਰ, ਘਰ ਘਰ ਵੇਖੈ ਨਦਰ ਨਿਹਾਲ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਦਰਬਾਰ 'ਚ ਹਾਜ਼ਰੀ ਭਰ ਰਹੀਆਂ ਨੇ। ਅੰਮ੍ਰਿਤ ਵੇਲੇ ਤੋਂ ਹੀ ਸਿੱਖ ਸੰਗਤਾਂ ਇੱਥੇ ਆ ਰਹੀਆਂ ਨੇ, ਜਿੱਥੇ ਲੋਕ ਦੇਸ਼ ਵਿਦੇਸ਼ ਤੋਂ ਨਤਮਸਤਕ ਹੋ ਰਹੇ ਨੇ। ਹੁਣ ਇਸ ਵੇਲੇ ਸੁਖਾਸਨ ਹੋ ਰਿਹਾ ਹੈ। ਇੱਥੇ ਇਹ ਦੱਸ ਦਈਏ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਮਾਤਾ ਨਾਨਕੀ ਜੀ ਦੀ ਕੁੱਖੋਂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਹੋਇਆ ਸੀ। ਆਪ ਜੀ ਦਾ ਜਨਮ ਅੰਮ੍ਰਿਤਸਰ ਦੀ ਧਰਤੀ ਤੇ ਹੋਇਆ ਸੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ ਸਨ। ਆਪ ਜੀ ਨੇ ਹਿੰਦ ਦੀ ਚਾਦਰ ਬਣ ਕੇ ਹਿੰਦੂ ਧਰਮ ਦੀ ਰੱਖਿਆ ਵੀ ਕੀਤੀ ਸੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ ਦੇ, ਜਿੱਥੇ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਪਹੁੰਚ ਰਹੀਆਂ ਨੇ।
ਮੋਰੇ ਆਏ ਹੈ, ਮੋਰੇ ਆਏ ਹੈ, ਪਾਵਨ ਪਵਿੱਤਰ ਮੋਰੇ ਆਜ ਮੋਰੇ ਆਏ ਹੈ।
ਮੋਰੇ ਆਏ ਹੈ, ਮੋਰੇ ਆਏ ਹੈ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਮੋਰੇ ਆਏ ਹੈ, ਮੋਰੇ ਆਏ ਹੈ, ਪਵਨ ਪਵਿੱਤਰ ਮੋਰੇ ਆਜ ਮੋਰੇ ਆਏ ਹੈ।
ਸੁਪਨ ਚਰਿੱਤਰ ਚਿੱਤਰ ਬਨਿਤ ਬਨੇ ਬਚਿੱਤਰ ਆਏ ਹੈ। ਸੋਹਬਤ ਸਹਿਜਾਸਨ ਬਿਲਾਸਨ ਦਯੰਕ ਮਾਨ। ਸੋਹਬਤ ਸਹਿਜਾਸਨ ਬਿਲਾਸਨ ਦਯੰਕ ਮਾਨ। ਪ੍ਰੇਮ ਰਸ ਬਿਸਮ ਹੋਏ ਸਹਿਜ ਸਮਾਏ ਹੈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਘਰ ਗਈ। ਚਾਤ੍ਰਿਕ ਸ਼ਬਦ ਸੁਨ ਅੱਖੀਆਂ ਉਘਰ ਗਈ। ਪਈ ਜਲ ਮੀਰ ਗਤ ਬਿਰਹ ਜਗਾਏ ਹੈ। ਮੋਰੇ ਆਏ ਹੈ, ਮੋਰੇ ਆਏ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਮੋਰੇ ਆਏ ਹੈ, ਮੋਰੇ ਆਏ ਹੈ। ਪਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਮੋਰੇ ਆਏ ਹੈ, ਮੋਰੇ ਆਏ ਹੈ। ਪਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਮੋਰੇ ਆਏ ਹੈ, ਮੋਰੇ ਆਏ ਹੈ, ਪਵਨ ਪਵਿੱਤਰ ਮੋਰੇ ਆਜ ਮੋਰੇ ਆਏ ਹੈ।
ਮੋਰੇ ਆਏ ਹੈ, ਮੋਰੇ ਆਏ ਹੈ, ਪਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਮੋਰੇ ਆਏ ਹੈ, ਮੋਰੇ ਆਏ ਹੈ, ਪਵਨ ਪਵਿੱਤਰ ਆਜ ਮੋਰੇ ਆਏ ਹੈ।
ਆਜ ਮੋਰੇ ਆਏ ਹੈ, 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 ਆਜ ਮੋਰੇ ਆਏ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ,
ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ।
ਹੁਣ ਅਸੀਂ ਗੱਲਬਾਤ ਕਰਾਂਗੇ ਗੁਰੂ ਘਰ ਦੇ ਪ੍ਰਬੰਧਕ ਬਮਨਪ੍ਰੀਤ ਗੋਲੂ ਜੀ ਨਾਲ। ਆਓ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਲੈਂਦੇ ਹਾਂ ਗੁਰੂ ਘਰ ਦੇ ਇਤਿਹਾਸ ਦੀ ਜਾਣਕਾਰੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਉਤਸਵ, ਜੋ ਕਿ ਸ਼੍ਰੋਮਣੀ ਕਮੇਟੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜਥੇ ਵੱਲੋਂ ਗੁਰਦੁਆਰਾ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਪ੍ਰਬੰਧ ਹੇਠ ਇੱਥੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਮਨਾਇਆ ਜਾ ਰਿਹਾ। 2 ਦਿਨ ਤੋਂ, ਜਿਵੇਂ ਪਿਛਲੇ ਦਿਨੀਂ ਨਗਰ ਕੀਰਤਨ ਸਜਾਇਆ ਗਿਆ ਸੀਗਾ ਦੁੱਖ ਨਿਵਾਰਨ ਸਾਹਿਬ ਤੋਂ ਮੋਤੀ ਬਾਗ ਸਾਹਿਬ ਤੱਕ, ਇੱਥੇ ਬਹੁਤ ਹੀ ਲੱਖਾਂ ਦੇ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਨਤਮਸਤਕ ਹੁੰਦੀ ਹੈ 2 ਦਿਨਾਂ ਦੇ ਵਿੱਚ।
ਸ਼੍ਰੋਮਣੀ ਕਮੇਟੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜਥੇ ਕੋਲ ਕੀਰਤਨ ਦਰਬਾਰ 2 ਦਿਨ ਇੱਥੇ ਚੱਲਦਾ ਹੈ। ਇਸ ਟਾਈਮ ਸਮਾਗਮ ਚੱਲ ਰਿਹਾ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਸਾਰੇ ਸਮੁੱਚੇ ਮੈਂਬਰ, ਸਾਰੇ ਜਥੇ ਦੇ ਮੈਂਬਰ ਇੱਥੇ ਮੌਜੂਦ ਨੇ। ਸੰਗਤਾਂ 'ਚ ਬੜਾ ਉਤਸ਼ਾਹ ਹੈ। ਬਹੁਤ ਸੰਗਤਾਂ ਵੱਲੋਂ ਲੰਗਰ ਤੇ ਇਹ ਸਾਰਾ ਕੁਝ ਚਲਾਇਆ ਜਾ ਰਿਹਾ ਹੈ।
ਇਹ ਸਨ ਭਾਈ ਬਵਨਪ੍ਰੀਤ ਸਿੰਘ ਜੀ ਗੋਲੂ। ਤੁਸੀਂ ਦਰਸ਼ਨ ਕੀਤੇ ਨੇ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ। Jagbani ਟੀਵੀ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਥੋੜੀ ਦੇਰ ਤੱਕ ਤੁਹਾਨੂੰ ਇਲਾਹੀ ਕੀਰਤਨ ਦਾ ਆਨੰਦ ਵੀ Jagbani ਟੀਵੀ ਦੇ ਦਰਸ਼ਕ ਲਾਈਵ ਮਾਣਨਗੇ। ਹੁਣ ਦਿਓ ਆਗਿਆ, ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਮਨਦੀਪ ਕੌਰ ਸੰਧੂ, ਪਟਿਆਲਾ।